ਪੰਜਾਬ ਦੇ ਵਿੱਚ ਲਗਾਤਾਰ ਗਰਮੀ ਦਾ ਪ੍ਰਕੋਪ ਦੇਖਣ ਨੂੰ ਮਿਲ ਰਿਹਾ ਤੇ ਤਾਪਮਾਨ ਆਮ ਨਾਲੋਂ 3 ਤੋਂ 4 ਡਿਗਰੀ ਜ਼ਿਆਦਾ ਰਿਕਾਰਡ ਕੀਤਾ ਜਾ ਰਿਹਾ ਤੇ ਬੀਤੇ ਕੱਲ੍ਹ ਕਈ ਇਲਾਕਿਆਂ ਦੇ ਵਿੱਚ ਤਾਪਮਾਨ 44 ਡਿਗਰੀ ਰਿਕਾਰਡ ਕੀਤਾ ਗਿਆ ਜਿਸ ਨੂੰ ਲੈ ਕੇ ਮੌਸਮ ਵਿਭਾਗ ਦੇ ਵੱਲੋਂ ਵੀ ਅਲਰਟ ਜਾਰੀ ਕੀਤਾ ਗਿਆ ਤੇ ਸਿੱਤੀ ਧੂਪ ਤੋਂ ਬਚਣ ਦੀ ਸਲਾਹ ਦਿੱਤੀ ਜਾ ਰਹੀ ਹੈ ਦੱਸ ਦੇਖੀ ਮੌਸਮ ਨੂੰ ਲੈ ਕੇ ਮੌਸਮ ਵਿਗਿਆਨੀਆਂ ਵੱਲੋਂ ਅਲਰਟ ਜਾਰੀ ਕੀਤਾ ਗਿਆ ਲੁਧਿਆਣਾ ਵਿੱਚ ਗਰਮੀ ਨੇ ਰਿਕਾਰਡ ਤੋੜ ਦਿੱਤਾ ਪਿਛਲੇ 10 ਸਾਲਾਂ ਦਾ ਰਿਕਾਰਡ ਤੋੜਿਆ ਤੇ 42 0.4 ਡਿਗਰੀ ਤਾਪਮਾਨ ਰਿਕਾਰਡ ਕੀਤਾ ਗਿਆ ਪੰਜਾਬ ਵਿੱਚ ਸਭ ਤੋਂ ਵੱਧ ਬਠਿੰਡਾ ਵਿੱਚ 44 ਡਿਗਰੀ ਤਾਪਮਾਨ ਰਿਕਾਰਡ ਕੀਤਾ ਗਿਆ ਦੇਸ਼ ਭਰ ਵਿੱਚ ਲਗਾਤਾਰ ਗਰਮੀ ਦਾ প্রকੋਪ ਵੱਧ ਰਿਹਾ ਹੈ ਤਾਪਮਾਨ ਆਮ ਨਾਲੋਂ 3 ਤੋਂ 4 ਡਿਗਰੀ ਜ਼ਿਆਦਾ ਰਿਕਾਰਡ ਕੀਤਾ ਜਾ ਰਿਹਾ ਜੇਕਰ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਵਿੱਚ ਬੀਤੇ ਦਿਨ ਕਈ ਜਗ੍ਹਾ ਉੱਪਰ ਤਾਪਮਾਨ 44 ਡਿਗਰੀ ਰਿਕਾਰਡ ਕੀਤਾ ਗਿਆ ਤੇ ਆਉਣ ਵਾਲੇ ਦਿਨਾਂ ਵਿੱਚ 1 ਤੋਂ 2 ਡਿਗਰੀ ਤਾਪਮਾਨ ਹੋਰ ਵਧਣ ਦੀ ਸੰਭਾਵਨਾ ਦਿਖਾਈ ਜਾ ਰਹੀ ਹੈ ਮੌਸਮ ਵਿਗਿਆਨੀਆਂ ਵੱਲੋਂ ਆਉਣ ਵਾਲੇ ਦਿਨਾਂ ਨੂੰ ਲੈ ਕੇ ਅਲਰਟ ਜਾਰੀ ਕੀਤਾ ਗਿਆ ਅਤੇ ਲੋਕਾਂ ਨੂੰ ਸਿੱਧੀ ਗਰਮੀ ਤੋਂ ਬਚਣ ਦੀ ਸਲਾਹ ਦਿੱਤੀ ਗਈ ਹੈ ਪੀਯੂ ਮੌਸਮ ਵਿਗਿਆਨੀ ਪਵਨੀਤਪੁਰ ਕਿੰਗਰਾ ਨੇ ਦੱਸਿਆ ਕਿ ਪੰਜਾਬ ਭਾਰ ਵਿੱਚ ਗਰਮੀ ਦਾ ਪ੍ਰਕੋਪ ਜਾਰੀ ਹੈ ਉਹਨਾਂ ਨੇ ਕਿਹਾ ਕਿ ਤਾਪਮਾਨ ਆਮ ਨਾਲੋਂ 3 ਤੋਂ 4 ਡਿਗਰੀ ਜ਼ਿਆਦਾ ਰਿਕਾਰਡ ਕੀਤਾ ਜਾ ਰਿਹਾ ਜੀ ਜੀ ਅਸੀਂ ਜਿਹੜੀਆਂ ਚੱਲ ਰਹੀਆਂ ਵੈਦਰ ਕੰਡੀਸ਼ਨਸ ਦੇਖੀਏ ਤਾਂ ਜਿਹੜਾ ਦਿਨ ਔਰ ਰਾਤ ਦਾ ਟੈਂਪਰੇਚਰ ਦੋਨੋਂ ਹੀ ਨਾਰਮਲ ਨਾਲੋਂ ਲਗਭਗ 3 ਤੋਂ 4 ਡਿਗਰੀ ਸੈਲਸੀਅਸ ਉੱਪਰ ਜਾ ਰਿਹਾ ਹੈ ਜਿਵੇਂ ਕੱਲ ਦਾ ਜਿਹੜਾ ਡੇ ਟਾਈਮ ਟੈਂਪਰੇਚਰ ਲੁਧਿਆਣਾ ਦੇ ਵਿੱਚ 42.4 ਡਿਗਰੀ ਸੈਲਸੀਅਸ ਰਿਕਾਰਡ ਕੀਤਾ ਗਿਆ ਜਦੋਂ ਕਿ ਕੱਲ ਦਾ ਨਾਰਮਲ ਡੇ ਟੈਂਪਰੇਚਰ 38.4 ਡਿਗਰੀ ਸੈਲਸੀਅਸ ਸੀ ਸੋ ਲਗਭਗ 4 ਡਿਗਰੀ ਸੈਲਸੀਅਸ ਜਿਹੜਾ ਨਾਰਮਲ ਤੋਂ ਉੱਪਰ ਰਿਪੋਰਟ ਕੀਤਾ ਗਿਆ ਇਸੇ ਤਰ੍ਹਾਂ ਅੱਜ ਦਾ ਮਿਨੀਮਮ ਟੈਂਪਰੇਚਰ 26.8 ਡਿਗਰੀ ਸੈਲਸੀਅਸ ਰਿਪੋਰਟ ਕੀਤਾ ਗਿਆ ਜਦੋਂ ਕਿ ਅੱਜ ਦਾ ਨਾਰਮਲ ਮਿਨੀਮਮ ਟੈਂਪਰੇਚਰ 23 ਡਿਗਰੀ ਸੈਲਸੀਅਸ ਸੀ ਸੋ ਇਹ ਵੀ ਲਗਭਗ 3.8 ਡਿਗਰੀ ਸੈਲਸੀਅਸ ਜਿਹੜਾ ਨਾਰਮਲ ਤੋਂ ਉੱਪਰ ਰਿਪੋਰਟ ਕੀਤਾ ਗਿਆ ਸੋ ਇਸ ਤਰ੍ਹਾਂ ਅਸੀਂ ਦੇਖ ਸਕਦੇ ਹਾਂ ਕਿ ਜਿਹੜੀਆਂ ਹੀਟ ਵੇਵ ਕੰਡੀਸ਼ਨਜ਼ ਰੀਜਨ ਦੇ ਵਿੱਚ ਬੜੀਆਂ ਔਰ ਜੇਸੀ ਕੱਲ ਦੇ ਡੇਟਾ ਐਂਡ ਟੈਂਪਰੇਚਰ ਦੀ ਗੱਲ ਕਰੀਏ ਕੱਲ ਬਠਿੰਡਾ ਵਿੱਚ 44 ਡਿਗਰੀ ਸੈਂਟੀਗ੍ਰੇਡ ਟੈਂਪਰੇਚਰ ਜਿਹੜਾ ਹਾਈएस्ट ਰਿਪੋਰਟ ਕੀਤਾ ਗਿਆ। ਸੋ ਕਾਫੀ ਇੰਟੈਂਸ ਹੀਟ ਵੇਵ ਕੰਡੀਸ਼ਨਸ ਜਿਹੜੀਆਂ ਬੜੀਆਂ ਹੋਈਆਂ ਨੇ। ਔਰ ਆਉਣ ਵਾਲੇ ਦਿਨਾਂ ਵਿੱਚ ਵੀ ਹਨ ਕਿਉਂਕਿ ਕੋਈ ਡਬਲਿਊ ਡੀ ਸਿਸਟਮ ਦੀ ਅਸੀਂ ਕਿਸੇ ਤਰ੍ਹਾਂ ਦੀ ਡਿਵੈਲਪਮੈਂਟ ਨਹੀਂ ਦੇਖ ਰਹੇ। ਸੋ ਜਿਹੜੀਆਂ ਵੈਦਰ ਕੰਡੀਸ਼ਨਸ ਨੇ ਉਹ ਗਰਮ ਔਰ ਖੁਸ਼ਕ ਰਹਿਣ ਦੀ ਹੀ ਪ੍ਰੈਡਿਕਸ਼ਨ ਹੈ। ਔਰ ਆਉਣ ਵਾਲੇ 1-2 ਦਿਨਾਂ ਦੇ ਵਿੱਚ ਟੈਂਪਰੇਚਰ ਲਗਭਗ 2 ਡਿਗਰੀ ਤੱਕ ਹੋਰ ਵੀ ਰਾਈਸ ਕਰ ਸਕਦਾ ਹੈ। ਕੰਪੀ ਰਿਕਾਰਡੋਗ੍ਰਾ ਬਿਲਕੁਲ ਜੀ ਜਿਵੇਂ ਕੱਲ ਦਾ ਜੋ ਡੇ ਟਾਈਮ ਟੈਂਪਰੇਚਰ 42.4 ਡਿਗਰੀ ਸੈਲਸੀਅਸ ਰਿਕਾਰਡ ਕੀਤਾ ਗਿਆ ਜੇ ਅਸੀਂ ਪਿਛਲੇ 10 ਸਾਲਾਂ ਦਾ ਡਾਟਾ ਦੇਖੀਏ ਤਾਂ ਕੱਲ ਦਾ ਜਿਹੜਾ 16 ਮਈ ਦਾ ਟੈਂਪਰੇਚਰ ਇਹ ਹਾਈਐਸਟ ਸੀਗਾ ਇੱਕ ਡੈਕੇਡ ਦੇ ਵਿੱਚ ਜਿਹੜਾ 16 ਮਈ ਦਾ 42.4 ਡਿਗਰੀ ਸੈਲਸੀਅਸ ਸੋ ਇਸੇ ਤਰ੍ਹਾਂ ਜਿਹੜਾ ਮਿਨੀਮਮ ਟੈਂਪਰੇਚਰ ਹੈ ਉਹ ਵੀ ਕੱਲ ਜਿਹੜਾ ਅੱਜ 26.8 ਡਿਗਰੀ ਸੈਲਸੀਅਸ 17 ਮਈ ਨੂੰ ਰਿਪੋਰਟ ਕੀਤਾ ਗਿਆ ਇਹ ਵੀ ਜਿਹੜਾ ਡੈਕੇਡ ਦਾ ਸਤਾਰਾ ਮੇ ਦਾ ਹਾਈਐਸਟ ਮਿਨੀਮਮ ਕੈਂਪੀਚਰ ਰਿਪੋਰਟ ਕੀਤਾ ਗਿਆ ਕੀ ਹੌਣ ਵਾਲੇ ਦਿਨਾਂ ਚ ਲੋਕਾਂ ਨੂੰ ਕੀ ਲਾ ਕੇ ਉਹ ਲੋਕ ਜਿਹੜੇ ਨੇ ਬਾਹਰ ਕੰਮ ਕਰਨ ਲਈ ਜਾਂ ਫਿਰ ਬੱਚਿਆਂ ਨੂੰ ਲੈ ਕੇ ਕੀ ਅਜੀ ਕਿਉਂਕਿ ਫਿਲਹਾਲ ਵੀ ਜਿਵੇਂ ਅਸੀਂ ਦੇਖਿਆ ਕਿ ਜਿਹੜਾ ਟੈਂਪਰੇਚਰ ਨਾਰਮਲ ਨਾਲ 3 ਤੋਂ 4 ਡਿਗਰੀ ਸੈਂਟੀਗ੍ਰੇਡ ਉੱਪਰ ਚੱਲ ਰਿਹਾ ਹੈਗਾ ਔਰ ਆਉਣ ਵਾਲੇ 1-2 ਦਿਨਾਂ ਵਿੱਚ 2 ਡਿਗਰੀ ਤੱਕ ਹੋਰ ਵੀ ਟੈਂਪਰੇਚਰ ਰਾਈਜ਼ ਹੋਣ ਦੀ ਪ੍ਰੈਡਿਕਸ਼ਨ ਹੈ ਕਿਉਂਕਿ ਜਿਹੜੀਆਂ ਗਰਮ ਔਰ ਸ਼ੁਸ਼ਕ ਵੈਦਰ ਰਹਿਣ ਦੀ ਪ੍ਰੈਡਿਕਸ਼ਨ ਹੈ ਸੋ ਸਾਰਿਆਂ ਨੂੰ ਇਹੀ ਸਲਾਹ ਦੇ ਸਕਦੇ ਹਾਂ ਕਿ ਆਪਦਾ ਧਿਆਨ ਰੱਖੋ ਆਪਣੀ ਸਿਹਤ ਦਾ ਧਿਆਨ ਰੱਖੋ ਜਿਹੜੇ ਇੰਟੈਂਸ ਹੀਟ ਹਾਰਸ ਨੇ ਸਪੈਸ਼ਲੀ 11 ਵਜੇ ਤੋਂ 4 ਵਜੇ ਤੱਕ ਉਹਨਾਂ ਦੇ ਵਿੱਚ ਡਾਇਰੈਕਟ ਐਕਸਪੋਜ਼ਰ ਅਵੋਇਡ ਕਰੋ ਜਿੰਨਾ ਪੋਸੀਬਲ ਹੋ ਸਕੇ ਬਾਹਰ ਨਾ ਨ ਔਰ ਆਪਣੀ ਡਾਈਟ ਦਾ ਧਿਆਨ ਰੱਖੋ ਹੈਲਦੀ ਡਾਈਟ ਲੋ ਲਿਕੁਇਡਸ ਵਤ ਤੋਂ ਵਤ ਲੈਂਦੇ ਰਹੋ ਆਪਣੇ ਆਪ ਨੂੰ ਹਾਈਡਰੇਟਿਡ ਰੱਖੋ ਤਾਂ ਕਿ ਸੇਤ ਨੂੰ ਇੰਨੀ ਗਰਮੀ ਦਾ ਕੋਈ ਨੁਕਸਾਨ ਨਾ ਹੋ ਸਕੇ ਮੈਂ ਕਿਸਾਨ ਵੀਰਾਂ ਨੂੰ ਕੀ ਜਿਹੜੀ ਹੈ ਦੱਸ ਦਿਆਂ ਕਿਸਾਨ ਵੀਰਾਂ ਨੂੰ ਵੀ ਇਹ ਹੀ ਦੱਸ ਸਕਦੇ ਆਂ ਜੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਵੈਦਰ ਕੰਡੀਸ਼ਨ ਨੇ ਗਰਮੌੜ ਕੁਝ ਸਟ੍ਰੈਨ ਦੀ ਪ੍ਰੈਡਿਕਸ਼ਨ ਹੈ ਟੈਂਪਰੇਚਰ ਆਲਰੇਡੀ ਜਿਹੜੀ ਹੀਟ ਵੇਵ ਚੱਲ ਰਹੀ ਹੈ ਔਰ 2 ਡਿਗਰੀ ਤੱਕ ਹੋਰ ਵੀ ਇਹ ਰਾਈਜ਼ ਕਰ ਸਕਦੀ ਹੈ ਸੋ ਜਿਹੜੇ ਉਹਨਾਂ ਦੇ ਫਾਰਮ ਆਪਰੇਸ਼ਨਸ ਨੇ ਉਹਨਾਂ ਨੂੰ ਅਕੋਰਡਿੰਗਲੀ ਪਲਾਨ ਕਰਨੇ ਚਾਹੀਦੇ ਨੇ ਕਿਉਂਕਿ wheat crop ਦੀ ਤਾਂ ਜਿਵੇਂ ਹਾਰਵੈਸਟਿੰਗ ਹੁਣ ਲਗਭਗ ਸਾਰੇ ਹੋ ਚੁੱਕੀ ਐ ਔਰ ਜਿਹੜਾ ਫਰੀਜ਼ crops ਦੀ ਉਹਨਾਂ ਨੇ ਸੋਇਂਗ ਸਟਾਰਟ ਕਰਦੀਆਂ ਜਾਂ ਹੋਰ ਵੈਜੀਟੇਬਲ crops ਲੱਗੀਆਂ ਹੋਈਆਂ ਨੇ ਉਹਨਾਂ ਦੇ ਵੀ ਵਰਕਿੰਗ ਗਾਰਡਸ ਉਹਨਾਂ ਨੂੰ ਧਿਆਨ ਨਾਲ ਮੈਨੇਜ ਕਰਨੇ ਚਾਹੀਦੇ ਨੇ ਜਿਵੇਂ ਠੰਡੇ ਟਾਈਮ ਸਵੇਰ ਦੇ ਟਾਈਮ ਜਾਂ ਦੁਪਹਿਰ ਤੋਂ ਬਾਅਦ ਜਿਹੜਾ ਉੱਥੇ ਕੰਮ ਕਰ ਲੈਣਾ ਚਾਹੀਦਾ ਕਿਉਂਕਿ ਜਿਹੜੀ ਤਿੱਖੀ ਧੁੱਪ ਦਾ ਟਾਈਮ ਔ ਸਾਰਿਆਂ ਲਈ ਹੀ ਬੜਾ ਖਤਰਨਾਕ ਆ ਔਰ ਜਦੋਂ ਵੀ ਕੰਮ ਕਰਨਾ ਉਹਨਾਂ ਨੂੰ ਵੀ ਜਿਹੜਾ ਸਿਰ ਕਵਰ ਕਰ ਲੈਣਾ ਚਾਹੀਦਾ ਔਰ ਆਪਣੀ ਡਾਈਟ ਦਾ ਧਿਆਨ ਰੱਖੋ ਪਾਣੀ ਵਕਤ ਤੋਂ ਵਕਤ ਤਾਂ ਕਿ ਸਿਹਤ ਨੂੰ ਕੋਈ ਨੁਕਸਾਨ ਨਾ ਹੋ ਸਕੇ ਪੰਜਾਬ ਦੇ ਵਿੱਚ ਕਿਹੜੇ ਜ਼ਿਲ੍ਹੇ ਦੇ ਵਿੱਚ ਜਿਹੜਾ ਸਭ ਤੋਂ ਜ਼ਿਆਦਾ ਤਾਪਮਾਨ ਜਿਹੜਾ ਜੀਨੂ ਰਿਪੋਰਟ ਕਰ ਰਿਹਾ ਹੈ ਜੇ ਅਸੀਂ ਕੱਲ ਦਾ ਡੇਟਾ ਐਂਡ ਟੈਂਪਰੇਚਰ ਦੇਖੀਏ ਜਿਨ ਵਿੱਚ ਅਲਰੇਡੀ ਦੱਸਿਆ ਲੁਧਿਆਣਾ ਦੇ ਵਿੱਚ ਕੱਲ 42.4 ਡਿਗਰੀ ਸੈਲਸੀਅਸ ਸੀ ਔਰ ਪੰਜਾਬ ਦੇ ਵਿੱਚ ਹਾਈਐਸਟ ਕੱਲ ਬਠਿੰਡਾ ਦੇ ਵਿੱਚ 44 ਡਿਗਰੀ ਸੈਲਸੀਅਸ ਟੈਂਪਰੇਚਰ ਰਿਪੋਰਟ ਕੀਤਾ ਗਿਆ ਔਰ ਸਾਰੇ ਰੀਜਨ ਦੇ ਵਿੱਚ ਹੀ 2 ਡਿਗਰੀ ਸੈਲਸੀਅਸ ਤੱਕ ਹੋਰ ਵੀ ਟੈਂਪਰੇਚਰ ਵਧਣ ਦੇ ਚਾਂਸਸ ਹੈਗੇ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ So, काफी जरिया डेंस ही बड़ा रखना चाहिए देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल आरोप